ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਵੀ ਤੁਸੀਂ ਕਿਸੇ ਹਾਈਵੇ ਦੇ ਉੱਤੇ ਆਪਣਾ ਵਹੀਕਲ ਲੈ ਕੇ ਨਿਕਲਦੇ ਹੋ ਤਾਂ ਤੁਹਾਨੂੰ ਟੋਲ ਅਦਾ ਕਰਨਾ ਪੈਂਦਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਟੋਲ ਬੈਰੀਅਰ ਬਣੇ ਹੁੰਦੇ ਨੇ। ਪਹਿਲਾਂ ਇਹ ਪੈਸਿਆਂ ਨਾਲ ਚੱਲ ਜਾਂਦਾ ਸੀ ਕੰਮ ਤੇ ਹੁਣ ਇੱਕ ਫਾਸਟੈਗ ਜਦੋਂ ਦੇ ਬਣ ਗਏ ਨੇ ਉਦੋਂ ਦਾ ਸਾਰਾ ਸਿਸਟਮ ਆਨਲਾਈਨ ਹੋ ਚੁੱਕਿਆ ਹੈ ਤੇ ਭਵਿੱਖ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਟੋਲ ਅਜਿਹੇ ਹੋਣਗੇ ਜਿਹੜੇ ਬਿਨਾਂ ਕਿਸੇ ਵਿਅਕਤੀ ਤੋਂ ਹੋਣਗੇ, ਯਾਨੀ ਕਿ ਆਟੋਮੈਟਿਕ ਹੋਣਗੇ। ਤੁਹਾਨੂੰ ਉਹਦੇ ਵਿੱਚੋਂ ਆਟੋਮੈਟਿਕਲੀ ਜਦੋਂ ਗੁਜ਼ਰਨਾ ਪਵੇਗਾ ਤਾਂ ਤੁਹਾਡਾ ਟੋਲ ਘਟ ਜਾਏਗਾ, ਤੁਹਾਨੂੰ ਕਿਸੇ ਨਾਲ ਕੋਈ ਗੱਲਬਾਤ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੇ ਹੁਣ ਇਹਦੇ ਨਾਲ ਹੀ ਕੇਂਦਰ ਸਰਕਾਰ ਵੱਲੋਂ ਇੱਕ ਹੋਰ ਵੱਡਾ ਫੈਸਲਾ ਕੀਤਾ ਗਿਆ ਹੈ ਜੋ ਪੰਦਰਾਂ ਅਗਸਤ ਤੋਂ ਲਾਗੂ ਹੋ ਜਾਏਗਾ। ਉਹ ਇਹ ਹੈ ਕਿ ਤੁਸੀਂ ਆਪਣਾ ਫਾਸਟੈਗ ਦਾ ਤਿੰਨ ਹਜ਼ਾਰ ਰੁਪਏ ਦਾ ਪਾਸ ਬਣਵਾਉਣਾ ਹੈ। ਤਿੰਨ ਹਜ਼ਾਰ ਦਾ ਪਾਸ ਬਣਵਾ ਕੇ ਤੁਸੀਂ ਦੋ ਸੌ ਯਾਤਰਾਵਾਂ ਕਰ ਸਕੋਗੇ। ਕਹਿੰਦੇ ਦੋ ਸੌ ਵਾਰ ਤੁਸੀਂ ਆ ਜਾ ਸਕੋਗੇ। ਇੱਕ ਸਾਲ ਦੇ ਵਾਸਤੇ ਇਹ ਜਿਹੜਾ ਫਾਸਟੈਗ ਆ ਵੈਲਿਡ ਹੋਵੇਗਾ। ਇਹਦੀ ਜਾਣਕਾਰੀ ਕੇਂਦਰੀ ਮੰਤਰੀ ਨੇ nitin gadkari ਉਹਨਾਂ ਨੇ ਸਾਂਝੀ ਕੀਤੀ ਹੈ। ਇਹਦੇ ਨਾਲ ਕਹਿੰਦੇ ਤਕਰੀਬਨ ਸੱਤ ਹਜ਼ਾਰ ਰੁਪਈਆ ਸਾਲ ਦਾ ਲੋਕਾਂ ਦਾ ਬਚੇਗਾ, ਕਿਉਂਕਿ ਦਸ ਹਜ਼ਾਰ ਤੋਂ ਵੱਧ ਦੇ ਟੋਲ ਪੈ ਜਾਂਦੇ ਨੇ। ਜੇਕਰ ਸਾਲ ਦੀ ਐਵਰੇਜ ਕੱਢੀ ਜਾਵੇ ਤਾਂ ਇਹ ਤਿੰਨ ਹਜ਼ਾਰ ਰੁਪਈਏ ਦੇ ਵਿੱਚ ਹੀ ਜਿਹੜਾ ਤੁਸੀਂ ਕਿਤੇ ਵੀ ਆ ਜਾ ਸਕੋਗੇ। ਤੁਹਾਨੂੰ ਟੋਲ ਤਕਰੀਬਨ ਕਹਿੰਦੇ ਪੰਦਰਾਂ ਵੀਹ ਰੁਪਈਏ ਹੀ ਭਰਨਾ ਪਵੇਗਾ ਜੇਕਰ ਤੁਸੀਂ ਇਕੱਠਾ ਸਾਲ ਦਾ ਪਾਸ ਬਣਵਾ ਲੈਂਦੇ ਹੋ।
नमस्कार। पिछले अनेक दिनों से लोगों की टोल के बारे में काफी तकरार थी। सरकार ने जो निर्णय किया है वो बहुत बड़े प्रमाण पर जनता को राहत देने वाला है, जिसमें तीन हजार रुपये में जो पास है साल भर का, उसकी अगर टोल पे किया जाएगा तो उसकी कीमत कम से कम दस हजार से ज्यादा रुपए का टोल देना पड़ता था, वो केवल तीन हजार रुपये में होगा। और ये जो वैलिडिटी है एक साल में दो सौ ट्रिप वो क्रॉस कर सकते हैं। इसके साथ साथ एक ट्रिप मीन्स एक टोल को क्रॉस करना। इसका फायदा ये होगा कि दो सौ ट्रिप्स यानी दो सौ टोल क्रॉस करना होगा और एक टोल क्रॉसिंग की एवरेज कॉस्ट केवल पंद्रह रुपए पड़ेगी। कुछ जगह पर ये अस्सी रुपए है, पचास रुपए है, सौ रुपए है, तो ये केवल पंद्रह रुपए हो जाएगी। और मान लीजिए एक टोल पर आप पचास रुपए भी देते हो तो दो सौ टोल क्रॉस करने पर उसकी कीमत दस हजार होगी। उसके बदले में आपको केवल तीन हजार रुपए में ये पास मिलेगा, annual pass, और सालाना सात हजार रुपए की बचत होगी। और अभी जो सिस्टम हम लोग ला रहे हैं उसके बाद टोल नाके पे जैसे रुकना पड़ता था, रुकने की भी जरूरत नहीं पड़ेगी और निश्चित रूप से ये जनता को ये स्कीम से राहत मिलेगी। ये स्कीम केवल नेशनल हाईवे के लिए है क्योंकि वही हमारा अधिकार है। बाकी रोड जो स्टेट के होते हैं उसके ऊपर ये लागू होने का प्रश्न ही नहीं होता।
मैं फिर से एक बार आपको ये विश्वास दिलाता हूं कि इससे काफी बड़ी राहत मिलेगी और पंद्रह अगस्त से ये स्कीम पूरे भारत भर शुरू होगी और जिसमें निश्चित रूप से आपकी जो तकलीफ थी वो कम होगी। मैं फिर से एक बार आप सबका बहुत बहुत अभिनंदन करता हूं और आपको शुभकामनाएं देता हूं।
ਜ਼ਿਕਰਯੋਗ ਹੈ ਕਿ ਟੋਲ ਪਲਾਜ਼ੇ ਵੱਖ-ਵੱਖ ਥਾਵਾਂ ਦੇ ਉੱਤੇ ਬਣੇ ਹੋਏ ਨੇ। ਕੁਝ ਟੋਲ ਪਲਾਜ਼ੇ ਸਟੇਟ ਦੇ ਹੁੰਦੇ ਨੇ, ਕੁਝ ਕੇਂਦਰ ਦੇ ਹੁੰਦੇ ਨੇ, ਪਰ ਇਹਨਾਂ ਟੋਲ ਪਲਾਜ਼ਿਆਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ। ਇੱਕ ਤਾਂ ਇਹ ਕਿ ਪਹਿਲਾਂ ਕਹਿੰਦੇ ਸੀਗੇ ਕਿ ਸੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਹੀ ਟੋਲ ਪਲਾਜ਼ਾ ਹੋਵੇਗਾ, ਪਰ ਤੁਸੀਂ ਕਦੇ ਸੜਕ ਦੇ ਉੱਤੇ ਜਾ ਕੇ ਦੇਖੋ, ਕੁਝ ਕੁਝ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੀ ਟੋਲ ਪਲਾਜ਼ੇ ਤੁਹਾਨੂੰ ਬਣੇ ਹੋਏ ਮਿਲ ਜਾਂਦੇ ਨੇ। ਕੁਝ ਸਟੇਟ ਦੇ ਨੇ, ਕੁਝ ਸੈਂਟਰ ਦੇ ਨੇ, ਤਾਂ ਉਹਨਾਂ ਦੇ ਉੱਤੇ ਤੁਹਾਨੂੰ ਟੋਲ ਦੇਣਾ ਹੀ ਪੈਂਦਾ ਹੈ। ਖਾਸ ਹਾਲਾਤਾਂ ਦੇ ਵਿੱਚ ਹੀ ਤੁਹਾਨੂੰ ਉਹਨਾਂ ਤੋਂ ਰਾਹਤ ਮਿਲਦੀ ਹੈ, ਨਹੀਂ ਤਾਂ ਹਰ ਬੰਦੇ ਨੂੰ ਟੋਲ ਤੋਂ ਬਿਨਾਂ ਨਹੀਂ ਲੰਘਣ ਦਿੱਤਾ ਜਾਂਦਾ। ਕਈ ਵਾਰ ਤਕਰਾਰਾਂ ਵੀ ਹੋ ਜਾਂਦੀਆਂ ਨੇ, ਲੜਾਈ ਝਗੜੇ ਵੀ ਟੋਲ ਦੇ ਉੱਤੇ ਹੋ ਜਾਂਦੇ ਨੇ, ਪਰ ਫਿਰ ਵੀ ਟੋਲ ਜ਼ਰੂਰ ਲੱਗਦਾ ਹੈ। ਹੁਣ ਰਾਹਤ ਲੋਕਾਂ ਨੂੰ ਕਿੰਨੀ ਕੁ ਮਿਲਦੀ ਹੈ ਇਸ ਟੋਲ ਦੇ ਤਿੰਨ ਹਜ਼ਾਰ ਵਾਲੀ ਪਰਚੀ ਦੇ ਨਾਲ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਦੂਜੇ ਪਾਸੇ ਟੋਲ ਨੂੰ ਲੈ ਕੇ ਸਵਾਲ ਵੀ ਖੜੇ ਹੁੰਦੇ ਨੇ। ਕਈ ਟੋਲ ਪਲਾਜ਼ਿਆਂ ਦੀ ਜਦੋਂ ਮਿਆਦ ਪੁੱਗ ਗਈ ਸੀ ਤਾਂ ਉਦੋਂ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਉਹ ਟੋਲ ਪਲਾਜ਼ੇ ਬੰਦ ਵੀ ਕਰਵਾ ਦਿੱਤੇ ਸੀਗੇ। ਤਾਂ ਦੂਜੇ ਪਾਸੇ ਹੁਣ ਇੱਕ ਪਾਸੇ ਕਈ ਹੋਰ ਟੈਕਸ ਦਿੱਤੇ ਜਾਂਦੇ ਨੇ ਤੇ ਉਹਦੇ ਉੱਤੇ ਟੋਲ ਟੈਕਸ ਆ, ਉਹ ਵੀ ਲੋਕਾਂ ਦੀਆਂ ਜੇਬਾਂ ਦੇ ਉੱਤੇ ਸਿੱਧਾ ਅਸਰ ਪਾਉਂਦਾ ਹੈ। ਹੁਣ ਦੇਖਣਾ ਹੋਵੇਗਾ ਲੋਕ ਕਿਹੋ ਜਿਹਾ ਹੁੰਗਾਰਾ ਇਸ ਤਿੰਨ ਹਜ਼ਾਰ ਵਾਲੇ ਪਾਸ ਨੂੰ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।